6055 ਇਹ 4x4 ਨਵਾਂ, ਇਹ ਬਿਨਾਂ CRD ਤੋਂ ਟਰੈਕਟਰ ਆ। ਤੇ ਹਾਰਸ ਪਾਵਰ ਕਿੰਨੀ ਹੈ ਇਹਦੀ? 55 ਹਾਰਸ ਪਾਵਰ, ਕਾਪੀ ਤੇ 50 ਹੈ। ਤੇ ਟਰੈਕਟਰ ਤਕੜਾ ਬਹੁਤ ਆ, ਵੱਡੇ ਕੰਮਾਂ ਨੂੰ ਯਾਨੀ ਪੂਰਾ ਤਕੜਾ, 16 ਦੇ ਟਾਇਰਾਂ 'ਚ ਆ, 4x4।
ਫੁੱਲੀ ਸੈਂਕਰੋ ਗੇਅਰ ਦੇ ਵਿੱਚ ਆਉਂਦਾ ਜਿਹੜਾ ਕਾਰ ਨੂੰ।
ਅੱਛਾ, ਸੈਂਕਰੋ ਗੇਅਰ ਹੈ, ਠੀਕ ਆ ਬਾਈ। ਤੇ ਸਾਰੇ ਕੰਮਾਂ 'ਚ, ਵਾਹੀ ਭੂਈ ਦੇ ਵਿੱਚ ਵੀ ਤੇ ਸੁਪਰ ਸੀਡਰ ਤੇ ਭਾਰੇ ਸੰਦਾਂ 'ਚ ਪੂਰਾ ਕਾਮਯਾਬ ਆ। ਆ weight ਦਾ ਕਿੰਨਾ ਭਾ ਇਹਦਾ ਕਿੰਨਾ ਹੈਗਾ? ਸਵਾ ਕੁਆਂਟਲ ਆ, ਸਵਾ ਕੁਆਂਟਲ। ਸੋਹਣਾ ਟਰੈਕਟਰ ਬਹੁਤ ਆ, ਸ਼ੋ ਸ਼ੂ ਵੀ ਪੂਰੀ ਸੋਹਣੀ ਬਣੀ, ਹਿੱਸਾ ਦਾ ਪੂਰਾ ਮਜ਼ਬੂਤ ਆ ਯਾਰ, ਭਾਰਾ ਬਹੁਤ ਆ।
ਕੰਪਨੀ ਦੀ ਸ਼ੋ ਹੈ ਇਹ, ਸ਼ਾਰਪ
ਸ਼ਾਰਪ ਕੰਪਨੀ ਦੀ, ਠੀਕ ਆ ਬਾਈ। ਖੁੱਲਾ ਹੀ ਬਹੁਤ ਆ ਯਾਰ ਥਾਂ ਹਨਾ।
ਸਾਰਾ ਦਿਨ ਬੰਦਾ ਚਲਾਈ ਚੱਲੇ।
ਹਾਂ ਹਾਂ, ਹੁੰਦਾ ਹੀ ਨਹੀਂਗਾ, ਕਾਰ ਵਾਲਾ ਹਿਸਾਬ ਹੀ ਆ, ਖੁੱਲਾ ਬਹੁਤ ਆ ਟਰੈਕਟਰ ਤੋਂ।
ਸਪੈਸ਼ਲ।
ਸਪੈਸ਼ਲ। ਤੇ ਡੀਜ਼ਲ ਡੂਜ਼ਲ ਦਾ ਖਰਚਾ ਵੀ ਜਾਇਜ਼ ਹੀ ਇਹਦਾ?
ਆਮ ਹੀ ਆ ਟਰੈਕਟਰਾਂ 60 55 ਜਿੰਨੇ ਆ।
ਅੱਛਾ, ਆਮ 60 55 ਇੰਨਾ ਹੀ ਆ, ਠੀਕ ਆ। ਮਾਰਕੀਟ ਦੇ ਟਰੈਕਟਰ ਦੀ ਚੰਗੀ ਬਣ ਗਈ ਨਾ।
7 ਸਾਲ ਦੀ ਵਾਰੰਟੀ ਹੈ।
7 ਸਾਲ ਦੀ, ਠੀਕ ਆ।
ਇੰਜਨ ਗੇਅਰ ਹਿੱਸੇ।
ਇੰਜਣ ਗੇਅਰ ਹਿੱਸੇ ਦੀ 7 ਸਾਲ ਦੀ ਗਾਰੰਟੀ, ਤੁਹਾਡੀ ਜ਼ਿੰਮੇਵਾਰੀ ਆ ਕੋਈ ਵੀ ਸ਼ਿਕਾਇਤ ਆਉਂਦੀ ਜੇ ਮੰਨ ਲਾ। ਡਬਲ ਡਿਸਟ੍ਰੀਬਿਊਟਰ ਲੱਗਾ ਹਨਾ, ਹੁੱਕ ਵੀ ਬਹੁਤ ਮਜ਼ਬੂਤ ਆ ਯਾਰ ਹਨਾ। ਇੱਥੇ ਟਰੈਕਟਰ ਬਾਈ ਆਪਾਂ ਫਿਰ ਜਗਰਾਵੀਂ ਵੱਡੀ ਆ ਨਾ ਆਪਣੀ ਏਜੰਸੀ।
ਮੇਨ ਡੀਲਰਸ਼ਿਪ।
ਹਾਂ, ਮੇਨ ਉੱਥੇ ਆ। ਤੇ ਆ ਫਾਰਮਟਰੈਕ 60।
60 ਹੈ, 60 55 ਹਾਰਸ ਪਾਵਰ ਦਾ।
ਅੱਛਾ, ਇਹ 55 ਹਾਰਸ ਪਾਵਰ ਆ।
ਹਾਂ, ਇਹ ਵੀ ਚਾਰ ਸਪੀਡਾਂ ਚ ਆਉਂਦਾ।
ਇਹ ਚਾਰ ਸਪੀਡਾਂ 'ਚ ਹੈ?
ਹਾਂ, ਉਹ ਵੀ ਚਾਰ ਸਪੀਡਾਂ।
ਉਹ ਵੀ ਚਾਰ ਸਪੀਡਾਂ 'ਚ ਆ, ਠੀਕ ਆ।
ਇਹਦੀ 5 ਸਾਲ ਦੀ ਵਾਰੰਟੀ।
ਅੱਛਾ, ਇਹਦੀ 5 ਸਾਲ ਦੀ।
ਹਾਂ, ਇਹਦੀ 25 ਕੁਇੰਟਲ ਦੀ ਲਿਫਟ।
ਅੱਛਾ, 25 ਕੁਆਂਟਲ ਦੀ ਲਿਫਟ ਕਪੈਸਿਟੀ ਆ ਇਹਦੀ ਹੈ। ਟਰੈਕਟਰ ਤਾਂ ਇਹ ਵੀ ਪੂਰਾ ਤਕੜਾ ਯਾਰ, 16 ਦੇ ਟਾਇਰਾਂ 'ਚ ਆ। ਡਬਲ ਡਿਸਟ੍ਰੀਬਿਊਟਰ, 5 ਸਾਲ ਦੀ ਗਾਰੰਟੀ ਸਾਰੇ ਕਾਗਜ਼ ਦੀ, ਇੰਜਣ ਗੇਅਰ ਹਿੱਸੇ ਦੀ ਤੁਹਾਡੀ ਜ਼ਿੰਮੇਵਾਰੀ ਉਹ ਵੀ ਹੈ ਸਾਰੀ। ਸੁਪਰ ਸੀਡਰ ਤੇ ਪੂਰਾ ਕਾਮਯਾਬ ਆ। ਇਹ CRD ਚ ਆ?
ਨਹੀਂ ਨਹੀਂ, ਵਿਦਆਊਟ ਸੀ।
ਅੱਛਾ, ਇਹ ਵਿਦਆਊਟ ਆ, ਠੀਕ ਆ, ਬਿਨਾਂ CRD ਤੋਂ ਆ ਇਹ।
ਡਿਜੀਟਲ ਲਾਈਟਾਂ ਸਭ ਕੁਛ ਆ, ਹਵਾ ਵਾਸਤੇ ਕਰ।
ਠੀਕ ਆ, ਠੀਕ ਆ। ਨਹੀਂ, ਇਹ ਹੁਣ ਆਉਂਦੇ ਕਿ ਬਾਈ ਇਹ ਕਿਵੇਂ CRD ਤੋਂ ਬਿਨਾਂ?
ਹਾਂ, ਇਹ ਆਉਂਦੇ ਆ, ਟੌਪ ਮਾਡਲ ਆਏ ਆ।
ਠੀਕ ਆ, ਠੀਕ ਆ। F41।
ਇਹਦੇ ਝੋਟਾ ਗੇਅਰ ਲੱਗਾ, ਜਿਹੜਾ ਝੋਟਾ ਗੇਅਰ ਲੋਕੀ
ਠੀਕ ਆ, ਠੀਕ ਆ, ਠੀਕ ਆ। ਇਹ ਟਰੈਕਟਰ ਦੀ ਮਾਰਕੀਟ ਇਹਨਾਂ ਦੀ ਬਹੁਤ ਆ ਯਾਰ। ਫਾਰਮਟ੍ਰੈਕ ਟਰੈਕਟਰ ਨਾ ਵਿਕਦਾ ਬਹੁਤ ਜ਼ਿਆਦੇ ਆ। ਬਾਕੀ ਆਹ ਟਰੈਕਟਰ ਹੁਣ 4x4 ਆ, ਇਹ ਵੀ ਪੂਰਾ ਵਿਕੀ ਜਾਂਦਾ ਟਰੈਕਟਰ।
ਬਗੈਰ CRD।
ਹਾਂ, ਇਹ ਵੀ ਬਿਨਾਂ CRD ਤੋਂ ਆ।
ਜਿਹੜਾ CRD ਤੋਂ ਬਗੈਰ ਪਸੰਦ ਕਰਦੇ ਨਾ ਲੋਕ।
ਹਾਂ ਹਾਂ, ਬਿਨਾਂ CRD ਤੋਂ ਫਿਰ ਹੁਣ ਮੰਗ ਵੱਧ ਆ ਨਾ।
60 ਵੀ ਆਉਂਦਾ ਵਾ ਜੇ ਆਪਾਂ ਲੈਣਾ ਹੋਵੇ।
ਹਾਂ, ਅੱਛਾ, ਇਹਦੇ ਚ 4x ਚ?
ਹਾਂ, ਸਾਰਾ ਕੁਛ ਸੇਮ, ਸਾਰਾ ਕੁਛ ਆਊਗਾ, ਉਹ ਸਿਰਫ 60।
ਅੱਛਾ, ਉਹ 60 ਆ।
ਹਾਂ, 55।
ਠੀਕ ਆ, ਠੀਕ ਆ, ਠੀਕ ਆ। ਆਹ ਪੁਰਾਣਾ ਵਿਕਾਊ ਆ ਬਾਈ 36 30?
ਹਾਂ, ਇਹ ਤਾਂ।